ਗੁਰੂ ਨਾਨਕ ਦੇਵ ਜੀ ਦੇ parkashpurab ਤੇ ਖਾਸ। ਤਲਵੰਡੀ ਦੀ ਧਰਤੀ ਤੇ ਅੱਜ ਇੱਕ ਅਨੋਖਾ ਦਿਨ ਚੜ੍ਹਿਆ ਸੀ। ਆਸਮਾਨ ਦੀ ਲਾਲੀ ਵਿੱਚ ਇੱਕ ਨਵੀਂ ਰੋਸ਼ਨੀ ਜਗਮਗਾਈ। ਮਾਤਾ ਤ੍ਰਿਪਤਾ ਜੀ ਦੀ ਗੋਦ ਵਿੱਚ ਇੱਕ ਕੋਮਲ ਬੱਚਾ, ਗੁਰੂ ਨਾਨਕ ਦੇਵ ਜੀ। ਉਸ ਬੱਚੇ ਦੇ ਮੁਖ ਤੋਂ ਅਜਿਹੀਆਂ ਕਿਰਨਾਂ ਝਲਕ ਰਹੀਆਂ ਸਨ, ਜਿਵੇਂ ਖੁਦ ਸੂਰਜ ਲੁਕ ਕੇ ਵੇਖ ਰਿਹਾ ਹੋਵੇ। ਮਹਿਤਾ ਕਾਲੂ ਜੀ ਦੇ ਚਿਹਰੇ ਤੇ ਹੈਰਾਨੀ ਤੇ ਖੁਸ਼ੀ, ਤੇ ਮਾਤਾ ਤ੍ਰਿਪਤਾ ਜੀ ਦੀ ਅੱਖਾਂ ਵਿੱਚ ਪਵਿੱਤਰ ਸਮੁੰਦਰ। ਉਹ ਰਾਤ ਕੁਦਰਤ ਨੇ ਜਿਵੇਂ ਆਪਣੇ ਰਾਜ਼ ਖੋਲ੍ਹ ਦਿੱਤੇ ਹੋਣ। ਦਰਿਆ ਦੀਆਂ ਲਹਿਰਾਂ ਨੱਚੀਆਂ, ਦਰੱਖਤ ਝੁਕ ਗਏ ਮੱਥਾ ਟੇਕਣ ਲਈ। ਤਾਰੇ ਚਮਕੇ, ਫੁੱਲ ਖਿਲ ਉੱਠੇ ਤੇ ਹਰ ਦਿਸ਼ਾ ਵਿੱਚ ਇੱਕ ਸ਼ਾਂਤੀ ਦਾ ਮਾਹੌਲ ਫੈਲ ਗਿਆ, ਜਿਵੇਂ ਰੱਬ ਖੁਦ ਕਹਿ ਰਿਹਾ ਹੋਵੇ, ਮੈਂ ਆਇਆ ਹਾਂ, ਆਪੇ ਨਾਨਕ ਦਾ ਰੂਪ ਲੈ ਕੇ। ਪੰਡਿਤ ਹਰਦਿਆਲ ਨੇ ਜਦੋਂ ਬੱਚੇ ਦਾ ਜਨਮ ਪੱਤਰ ਦੇਖਿਆ, ਉਹ ਹੈਰਾਨ ਹੋ ਗਿਆ। ਤਾਰੇ ਅਜਿਹੇ ਬਣ ਗਏ ਜਿਵੇਂ ਕੋਈ ਰਾਜਾ ਜਾਂ ਪੰਡਤ, ਪਰ ਇਹ ਇੱਕ ਸਤਿਗੁਰ ਦੇ ਆਉਣ ਦੀ ਸੰਕੇਤ ਦੇ ਰਹੇ ਸਨ। ਪੰਡਿਤ ਨੇ ਚੁੱਪਚਾਪ ਸਿਰ ਝੁਕਾਇਆ ਤੇ ਕਹਿ ਦਿੱਤਾ, ਇਹ ਬੱਚਾ ਦੁਨੀਆ ਨੂੰ ਸੱਚ ਦਿਖਾਏਗਾ। ਇੱਕ ਦਿਨ ਪਿਤਾ ਮਹਿਤਾ ਕਾਲੂ ਜੀ ਨੇ ਨਾਨਕ ਨੂੰ ਖੇਤੀ ਲਈ ਭੇਜਿਆ। ਨਾਨਕ ਜੀ ਨੇ ਹਲ ਛੱਡ ਕੇ ਆਸਮਾਨ ਵੱਲ ਵੇਖਿਆ ਤੇ ਮੁਸਕਰਾ ਕੇ ਕਿਹਾ, ਪਿਤਾ ਜੀ, ਖੇਤੀ ਤਨ ਦੀ ਨਹੀਂ, ਪਰ ਅਸਲ ਖੇਤੀ ਮਨ ਦੀ ਹੈ। ਜੇ ਮਨ ਸਾਫ਼ ਹੋ ਜਾਵੇ ਤਾਂ ਹਰ ਬੀਜ ਸੱਚ ਦਾ ਫਲ ਦਿੰਦਾ ਹੈ। ਛੋਟੇ ਨਾਨਕ ਜਦੋਂ ਬੋਲਦਾ ਸੀ ਤਾਂ ਲੋਕ ਚੁੱਪਚਾਪ ਸੁਣਦੇ ਸਨ। ਉਸ ਦੀ ਬੋਲੀ ਵਿੱਚ ਦਇਆ ਤੇ ਉਸ ਦੀ ਨਜ਼ਰ ਵਿੱਚ ਗਿਆਨ ਹੀ ਗਿਆਨ। ਵੱਡੇ ਦਰੱਖਤ ਦੇ ਹੇਠ ਬੈਠ ਕੇ ਨਾਨਕ ਜੀ ਦੀ ਮੁਸਕਾਨ ਰੋਸ਼ਨ ਕਰਦੀ ਸੀ, ਜਿਵੇਂ ਸੂਰਜ ਦੇ ਹਨੇਰੇ ਹਰ ਦਿਲ ਤੱਕ ਪਹੁੰਚ ਰਹੇ ਹੋਣ। ਜਿੱਥੇ ਗੁਰੂ ਨਾਨਕ ਦਾ ਜਨਮ ਹੋਇਆ, ਉੱਥੇ ਦੁਨੀਆ ਨੇ ਪ੍ਰਕਾਸ਼ ਵੇਖਿਆ। ਆਸਮਾਨ ਵਿੱਚ ਲਿਖਿਆ ਗਿਆ, ਇੱਕ ਓਅੰਕਾਰ ਸਤਿਨਾਮ। ਇਹ ਜਨਮ ਸਿਰਫ਼ ਇੱਕ ਸਰੀਰ ਦਾ ਨਹੀਂ, ਇਹ ਰੋਸ਼ਨੀ ਦਾ ਜਨਮ ਸੀ, ਜੋ ਸਦੀਆਂ ਤੱਕ ਹਨੇਰੇ ਨੂੰ ਮਿਟਾਉਣ ਲਈ ਆਈ ਸੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗਿ ਚਾਨਣੁ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਵੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।